ਤੇ ਤੁਸੀਂ ਇਹ ਦੱਸੋ, ਜਿਵੇਂ ਕਿਸੇ ਨੇ ਭੇਡਾਂ ਨੂੰ ਕਿਹਾ ਸੀ ਤੁਹਾਨੂੰ ਕੰਬਲ ਮਿਲਣਗੇ, ਤੇ ਭੇਡ ਦਾ ਬੱਚਾ ਕਹਿੰਦਾ, "ਮਾਤਾ, ਕੰਬਲ ਕਿੱਥੋਂ ਆਉਣਗੇ?" ਭੇਡਾਂ ਖੁਸ਼ ਹੁੰਦੀਆਂ ਸੀ। ਉਹਨੂੰ ਬਾਅਦ ਚ ਉਹਨਾਂ ਨੂੰ ਪਤਾ ਲੱਗਾ ਵੀ ਖੱਲ ਤਾਂ ਸਾਡੀ ਲਹਿਣੀ ਹੈ। ਬਾਈ, 3500 ਕਰੋੜ ਰੁਪਈਆ ਕਰਜ਼ਾ ਹੋਵੇ ਤੇ ਅਸੀਂ ਤੁਹਾਨੂੰ ਫ੍ਰੀ ਬੱਤੀ ਦੇ ਦੇ, ਅਸੀਂ ਖੁਸ਼ ਹੋਈ ਜਾਂਦੇ ਹਾਂ। ਇੱਕ ਚੀਜ਼ ਸਸਤੀ ਕਰਦੇ ਆ ਤੇ 99 ਚੀਜ਼ਾਂ ਮਹਿੰਗੀਆਂ। ਅੱਜ ਪੈਟਰੋਲ ਤੇ ਤੇਲ ਦਾ ਰੇਟ ਕਿੱਥੇ ਪਹੁੰਚ ਗਿਆ? ਸਰ੍ਹੋਂ ਦਾ ਤੇਲ ਜਿਹੜਾ ਸਾਨੂੰ 50 ਰੁਪਏ ਲੀਟਰ ਮਿਲਦਾ ਸੀ, ਅੱਜ ਕਿੱਥੇ ਪਹੁੰਚ ਗਿਆ? ਇਹ ਸਾਨੂੰ ਗੱਲਾਂ ਸੋਚਣੀਆਂ ਚਾਹੀਦੀਆਂ। ਪ੍ਰਧਾਨ ਜੀ ਚੌਟਾਲਾ ਸਾਹਿਬ ਨੇ ਕਿਹਾ, ਸਾਡੀ ਫਸਲਾਂ ਦੀ ਨਹੀਂ, ਸਾਡੀ ਨਸਲਾਂ ਦੀ ਲੜਾਈ ਹੈ। ਮੈਂ ਲਾਸਟ 'ਚ ਇੱਕ ਗੱਲ ਕਹਾਂਗਾ, ਜਦੋਂ ਕੋਈ ਲੀਡਰ, ਕੋਈ ਮੰਤਰੀ ਤੁਹਾਡੇ ਕੋਲ ਵੋਟਾਂ ਮੰਗਣ ਆਉਂਦਾ ਨਾ, ਉਹਨੂੰ ਇਹ ਸਵਾਲ ਕਰਿਆ ਕਰੋ ਕਿ ਸਾਡੇ ਏਰੀਏ ਲਈ ਤੁਸੀਂ ਇੱਕ ਕਾਲਜ ਬਣਾਓ, ਇੱਕ ਸਕੂਲ ਬਣਾਓ, ਇੱਕ ਹਸਪਤਾਲ ਬਣਾਓ, ਤਾਂ ਜੋ ਸਾਡੇ ਬੱਚੇ, ਬੱਚੀਆਂ, ਗਰੀਬ ਮਜ਼ਦੂਰਾਂ ਦੇ ਫ੍ਰੀ ਪੜ੍ਹ ਲਿਖ ਸਕਣ, ਫ੍ਰੀ ਇਲਾਜ ਕਰਵਾ ਸਕਣ। ਸਾਨੂੰ ਐਜੂਕੇਸ਼ਨ ਤੇ ਹੈਲਥ ਫ੍ਰੀ ਚਾਹੀਦੀ ਹੈ, ਨਾ ਕਿ ਸਾਨੂੰ ਦਾਣੇ ਚਾਹੀਦੇ ਆ। 3500 ਕਰੋੜ ਚ ਪੰਜਾਬ ਕਰਜ਼ਾਈ ਹੈ ਤੇ 3.5 ਕਰੋੜ ਜਿਹੜੀ ਜਨਤਾ ਹੈ, ਇਹ ਹਰੇਕ ਬੰਦੇ ਤੇ ਬੁੱਢੇ ਤੋਂ ਬੱਚੇ ਤੱਕ ਲੱਖ ਰੁਪਈਆ ਸਾਨੂੰ ਕਰਜ਼ਾ ਹੈ।